ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਨੇੜੇ ਦੀ ਗੱਲ ਕਰਾਂਗੇ ਤਾਂ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਵੀਰਹਰਾਂ ਨੂੰ ਲੱਗਦਾ। ਸਰਾਲੀ ਵੀ ਨੇੜੇ ਰਹਿ ਜਾਂਦਾ, ਸਿਆਦੀ ਨੇੜੇ ਰਹਿ ਜਾਂਦਾ। ਤੇ ਕਲਾਸ ਨਗਰ ਦੇ ਵਿੱਚੋਂ ਤੁਹਾਨੂੰ ਘਰੇਲੂ ਪਰਿਵਾਰ ਦੇ ਕੋਲੋਂ ਇੱਕ ਮੱਝ ਵਿਕਰੀ ਵਾਲੀ ਝੋਟੀ ਵਿਖਾਉਣ ਲੱਗੇ ਆ। ਕਿੰਨਾ ਦੁੱਧ ਮਗਰਲੇ ਸੂਏ ਦਾ, ਕਿੰਨੇ ਦਿਨ ਬਾਕੀ ਆ, ਸਾਰਾ ਲੇਖਾ ਜੋਖਾ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਸੱਜਣ ਦੇ ਪਸੰਦ ਆ ਗਈ ਤੇ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋਂ ਪੈਸੇ ਖਰਚ ਕਰਨੇ ਆ। ਪਰ ਝੋਟੀ ਕੋਲੇ ਆ ਕੇ ਵੇਖਿਓ, ਸੰਭਾਈ ਵਾਲੇ ਪਾਸਿਓਂ ਵੀ ਤੇ ਜਾਤ ਨਸਲ ਵਾਲੇ ਪਾਸਿਓਂ ਵੀ ਓਕੇ ਰਿਪੋਰਟ ਆ। ਇਹ ਓਪਰਾ ਥੋੜਾ ਜਿਹਾ ਤਾਂ ਕਰਦੀ ਆ ਕਿਉਂਕਿ ਸੱਜਣੋ ਮਾਲ ਦੇ ਵਿੱਚੋਂ ਖੋਲ ਕੇ ਲਿਆ ਕੇ ਨਾ ਇੱਧਰ ਇੱਕ ਸਾਈਡ ਤੇ ਬੰਨੀ ਆ। ਇਹ ਉਹ ਉੱਥੇ ਖੜੀ ਹੋਈ ਸੀ ਸੱਜਣੋ, ਸਾਹਮਣੇ ਪਸ਼ੂ ਆ, ਪਸ਼ੂਆਂ ਚੋਂ ਲਿਆ ਕੇ ਇੱਥੇ ਸੁੱਕੇ ਥਾਂ ਬੰਨ ਕੇ ਵੀਡੀਓ ਕਰਨ ਲੱਗੇ ਆ। ਆਜੋ ਲਈਏ ਡਿਟੇਲ, ਜੁੜਿਓ ਐਂਡ ਤੱਕ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾ?
ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਬਾਬਾ।
ਨਾਂ ਕੀ ਮੇਰੇ ਭਰਾ ਦਾ?
ਜੱਸ ਆ ਜੀ।
ਜੱਸ ਆ ਹਨਾ?
ਹਾਂਜੀ।
ਤੇ ਸਨ ਆਫ ਵੀਰੇ?
ਸੂਰਤ ਸਿੰਘ ਜੀ।
ਸੂਰਤ ਸਿੰਘ।
ਹਾਂਜੀ।
ਤੇ ਮੋਬਾਈਲ ਨੰਬਰ ਵੀਰੇ?
ਬਾਹਠ ਅੱਠ ਸੰਤਾਲੀ ਜੀ, ਇਕਿਆਸੀ ਅੱਠ ਸੌ ਦੋ ਜੀ।
ਇੱਕ ਵਾਰੀ ਹੋਰ ਰਿਪੀਟ ਕਰੀ।
ਬਾਹਠ ਅੱਠ ਸੰਤਾਲੀ ਇਕਿਆਸੀ ਅੱਠ ਸੌ ਦੋ ਜੀ।
ਇਹਦੇ ਤੇ ਸੰਪਰਕ ਕਰ ਲਈ ਹਨਾ?
ਹਾਂਜੀ, ਇਹਦੇ ਨਾਲ।
ਤੇ ਪਿੰਡ ਆਪਣਾ ਕਲਾਸ ਆ ਗਿਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਕਲਾਸ ਫਿਰੋਜ਼ਪੁਰ ਜੀ।
ਤੇ ਝੋਟੀ ਆਪਣੇ ਘਰ ਦੀ ਆ ਨਾ ਮੇਰੇ ਭਰਾ ਦੀ?
ਘਰ ਦੀ ਜੀ।
ਕਿਹੜਾ ਸੂਆ ਸੂਗੀ?
ਇਹ ਦੂਜਾ ਸੂਆ ਸੂਣਾ ਜੀ ਐਤਕੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਚੋਂਦਾ ਰਿਹਾ ਤੂੰ?
ਚੌਦਾਂ ਕਿਲੋ ਕੀ ਚੋਇਆ ਜੀ।
ਚੌਦਾਂ ਕਿਲੋ ਦੁੱਧ ਚੋਂਦਾ ਰਿਹਾ।
ਹਾਂਜੀ।
ਕਿਹੜੇ ਟੀਕੇ ਟੂਕੇ ਦੀ ਕੁਛ ਪਤਾ ਕਿ ਨਹੀਂ?
ਇਹ ਤਾਂ ਹਰਿਆਣੇ ਚੋਂ ਲੈ ਕੇ ਆਂਦੀ ਸੀ ਮਾਮੇ ਦੇ ਮੁੰਡੇ ਨਾਲ ਜਾ ਕੇ ਜੀ।
ਅੱਛਾ ਠੀਕ ਆ।
ਤੇ ਹੁਣ ਗਾਂ ਅਰਜਨ ਕੁੰਗੜ ਦਾ ਭਰਾ ਹੈ ਜੀ।
ਜਿਹਦੇ ਤੋਂ ਇਹ ਗੱਭਣ ਆ ਉਹ ਅਰਜਨ ਕੁੰਗੜ ਦਾ, ਇਹ ਹਰਿਆਣੇ ਚੋਂ ਆਪਾਂ ਲੈ ਕੇ ਆਂਦੀ ਸੀ ਆਪਦੇ ਰਿਸ਼ਤੇਦਾਰਾਂ ਨਾਲ ਜਾ ਕੇ।
ਹਾਂ ਜੀ, ਲੈ ਕੇ ਆਂਦੀ ਸੀ। ਹਾਂਜੀ, ਜਾ ਕੇ।
ਸੂਆ ਦੂਜਾ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੰਦੀ ਰਹੀ।
ਦੂਜਾ ਸੂਆ।
ਦਿਨ ਕਿੰਨੇ ਪਏ ਆ?
ਹਾਂਜੀ, ਚੌਦਾਂ ਕਿਲੋ। ਦਿਨ ਚਾਰ ਪੰਜ ਦਿਨ ਲਈ ਜੀ।
ਹਾਂ, ਹਫਤੇ ਦੇ ਵਿੱਚ ਵਿੱਚ ਸੂਪੂਗੀ।
ਹਾਂਜੀ ਹਾਂਜੀ।
ਓਕੇ। ਤੇ ਥਣਾ ਥੁਣਾ ਲੋ ਭਾਰ ਲੋ ਬੇਫਿਕਰੀ,
ਜਿਹੜਾ ਮਰਜ਼ੀ ਆਣ ਕੇ, ਗਰੰਟੀ ਨਾਲ, ਫੁੱਲ ਗਰੰਟੀ ਹੈ ਜੀ।
ਠੀਕ ਆ ਵੀ ਹਰ ਪਾਸਿਓਂ ਆਪਣੀ ਫੁੱਲ ਗਰ।
ਕਿਸੇ ਬੰਨਿਓ ਨਹੀਂ ਖੁੰਝੀ ਜੀ।
ਹਾਂ, ਇੱਕ ਹੱਥ ਧਰਾ ਵੀ ਹੈ ਨਹੀਂ ਹਨਾ?
ਜਿਵੇਂ ਮਰਜ਼ੀ
ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਸੁਭਾਅ ਵੀ ਬਹੁਤ ਚੰਗਾ।
ਜਿਵੇਂ ਮਰਜ਼ੀ ਲਈ ਜਾਓ ਜੀ।
ਜਿਵੇਂ ਉਧਰੋਂ ਮਈਆਂ ਚੋਂ ਕੱਢ ਕੇ ਲਿਆ ਕੇ ਆਪਾਂ ਇੱਧਰ ਬੰਨ ਲਈ, ਨਹੀਂ ਪਸ਼ੂ ਦਾ ਪਾਣ ਤੇ ਘਾਹ, ਇਹਨੂੰ ਕੋਈ ਪਰਵਾਹ ਨਹੀਂ।
ਹਾਂ, ਜਿਵੇਂ ਠੰਡ, ਜਿਵੇਂ ਪਹਾੜਿਆ ਮਰਜ਼ੀ ਚੋਲੋ ਜੀ, ਕੋਈ ਨਿੰਦ ਵਿਚਾਰ ਨਹੀਂ।
ਅੱਛਾ, ਜੇ ਕੋਈ ਨੀਕੇ ਦਾ ਪਹਾੜਾ ਸਿੱਟੋ, ਜਦੋਂ ਮਰਜ਼ੀ ਚੋਲੋ ਵੀ ਐਡੀ ਐਡੀ ਮਿੱਠੀ ਆ।
ਜਦੋਂ ਮਰਜ਼ੀ, ਹਾਂ, ਐਂਡ ਤੱਕ ਐਂਡ ਤੱਕ ਮਿਲਦੀ ਹੈ ਜੀ। ਹਾਂਜੀ।
ਓਕੇ, ਲੈ ਮੇਰਾ ਭਰਾ ਲੈ ਚੱਲ ਇਹਨੂੰ ਉਧਰ ਹੁਣ। ਸੱਜਣੋ, ਕੱਦ ਕਾਠ ਤੁਰਦੀ ਝੋਟੀ ਤੋਂ ਅੰਦਾਜ਼ਾ ਲਾ ਲਿਓ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਕੋਈ ਵੀ ਹੱਥ ਧਰਾ ਨਹੀਂ, ਤਾਂ ਲੇਵਾ ਵੀ ਕਰਮਾਂ ਵਾਲੀ ਨੂੰ ਜਿਉਂਦੀ ਰਵੇ। ਕਿਹੜੇ ਘਰ ਦਾ ਸ਼ਿੰਗਾਰ ਬਣਦੀ। ਹੌਲੀ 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 ਹੌਲੀ, ਤੂੰ ਤਾਂ ਆਪ ਹੀ ਭੱਜ ਲਿਆ। ਇੱਥੇ ਤੁਹਾਡੀ ਮੈਂ ਕਰਾਉਣਾ ਤਸੱਲੀ ਜਿੰਨੀ ਹੋ ਸਕੇ। ਇੱਥੇ ਇਹ ਖੜੀ ਸੀ ਤੇ ਇੱਥੋਂ ਲੈ ਕੇ ਗਏ ਸੀ ਉਧਰ ਸੱਜਣੋ।
ਵੇਖਿਓ ਲੇਵਾ ਭਾਂਡਾ ਲੱਗਾ ਝੋਟੀ ਨੂੰ, ਬਹੁਤ ਹੀ ਸ਼ਾਨਦਾਰ ਆ। ਤੂੰ ਨਾ ਐਂ ਕਰ ਮੇਰਾ ਭਰਾ, ਖੋਲੀ ਮਾੜੀ ਜਿਹੀ ਗੇੜਾ ਕਢਾ, ਕਿਉਂਕਿ ਤੂੰ ਭਜਾ ਕੇ ਲੈ ਆਇਆ ਤੇ ਗੱਲ ਬਣੀ ਨਹੀਂ ਜਿਹੜੀ ਬਣਾਉਣੀ ਚਾਹੀਦੀ ਸੀ ਆਪਾਂ ਨੂੰ, ਕਿਉਂਕਿ ਚੰਗਾ ਪਸ਼ੂ ਆ ਸੱਜਣੋ, ਤੇ ਚੰਗੇ ਪਸ਼ੂ ਤੇ ਆਪਦੀ ਵੀ ਰੂਹ ਖੁਸ਼ ਹੁੰਦੀ ਆ ਵੀ ਯਾਰ ਕਰਾਈਏ ਤਸੱਲੀ ਭੈਣਾਂ ਭਰਾਵਾਂ ਨੂੰ, ਕਿਸੇ ਨੇ ਪੈਸੇ ਖਰਚ ਕਰਨੇ ਆ। ਰੇਟ ਵੀਰ ਦਾ ਬਿਲਕੁਲ ਜਾਇਜ਼ ਕਰਾਵਾਂਗੇ, ਕੋਈ ਨਜਾਇਜ਼ ਨਹੀਂ ਕਰਾਉਂਦੇ, ਕਿਉਂਕਿ ਗੱਲਾਂ ਬਾਤਾਂ ਹੋਈਆਂ ਝੋਟੀ ਦੇ ਹਿਸਾਬ ਨਾਲ। ਆ ਜਾ ਪੁੱਤ, ਆ ਜਾ, ਆ ਜਾ। ਓਏ ਹੋਏ ਹੋਏ, ਵੇਖੀ ਵੇਖੀ ਵੇਖੀ। ਥੋੜੇ ਜਿਹੇ ਸੱਜਣੋ ਘਰ ਵਾਲੇ ਪਸ਼ੂ ਨਾ ਕੈਮਰੇ ਤੋਂ ਡਰ ਜਾਂਦੇ ਆ, ਹੋਰ ਨਹੀਂ ਗੱਲ ਕੋਈ। ਵੇਖਿਓ ਚੰਗਾ ਕੱਦ ਕਾਠ ਆ, ਜਮਾਂ ਬਰੀਕ ਚਮੜੀ, ਕਾਗਜ਼ ਵਰਗੀ ਝੋਟੀ ਦੀ, ਕੋਈ ਓੜਾ ਬੰਨਾ ਨਹੀਂ ਸੱਜਣੋ। ਤੇ ਬਾਕੀ ਪਸ਼ੂ ਸਾਰੇ ਵੀਰ ਦੇ ਕੋਲੇ ਚੰਗੇ ਰੱਖੇ ਹੋਏ ਆ, ਕੋਈ ਐ ਨਹੀਂ ਗੱਲ। ਇਹ ਝੋਟੀ ਕੱਲੀ ਵਿਕਾਊ ਆ। ਤੇ ਹੁਣ ਤੁਸੀਂ ਨੇੜ ਤੋਂ ਇਹਦਾ ਥਣ ਲੇਵੇ ਦੀ ਕੁਆਲਿਟੀ ਲੈ ਇੱਥੋਂ ਚੈੱਕ ਕਰ ਲਓ, ਉੱਥੇ ਤਾਂ ਨਹੀਂ ਇਹਨੇ ਕਰਾਈ ਆਪਾਂ ਨੂੰ। ਵੇਖੋ ਚਾਰੇ ਥਣਾਂ ਦਾ ਆਪਸੀ ਗੈਪ ਦੂਰੀ, ਜਿਵੇਂ ਨਾ ਕੁਦਰਤ ਨੇ ਘੜ ਕੇ ਲਾਏ ਹੁੰਦੇ ਆ। ਸਿੰਗਲ ਹੱਡੀ ਦੀ ਝੋਟੀ, ਪੂਰੀ ਸ਼ਾਨਦਾਰ ਤੇ ਜਾਨਦਾਰ। ਵੀਰੇ ਆਪਾਂ ਇਹਦਾ ਰੇਟ ਕੀ ਕਰੀਏ ਝੋਟੀ ਦਾ?
ਇੱਕ ਗੱਲ ਕਰੀਏ ਜੀ।
ਹਾਂ ਵੀ ਐ ਵੀਡੀਓ ਨਾ ਲਾਈਏ, ਝੋਟੀ 'ਚ ਕੋਈ ਓੜਾ ਬੰਨਾ ਨਹੀਂ, ਬਹੁਤ ਚੰਗੀ ਆ।
ਠੀਕ ਹੈ ਜੀ।
ਤੇ ਚੱਲ ਗਾਂਹ ਵੀ ਕੋਈ ਭੈਣ ਭਰਾ ਪਾਣੀ ਪੂਣੀ ਆਏ ਆ ਕਿਸੇ ਦਾ ਹਨਾ, ਭਲਾ ਹੋ ਜੇ, ਚੱਲ ਆਪਣੇ ਵੀ ਚੰਗੇ ਥਾਂ ਲੱਗਣ ਹਨਾ।
ਠੀਕ ਹੈ। ਠੀਕ ਹੈ ਜੀ।
ਸ਼ੌਂਕ ਬਹੁਤ ਆ ਤੈਨੂੰ।
ਠੀਕ।
ਕਿੰਨੇ ਦੀ ਦੇ ਦਈਏ?
ਡੇਢ ਲੱਖ ਦੀ ਦੇ ਦਾਂਗੇ ਜੀ।
ਡੇਢ ਲੱਖ ਚੋਂ ਪਿਆਰ ਮੁਹੱਬਤ ਕਰ ਦੇਗਾ?
ਕਰ ਦਾਂਗੇ ਜੀ।
ਧੰਨਵਾਦ ਤੇਰਾ, ਧੰਨਵਾਦ। ਆ ਜਾ ਇਹਨੂੰ। ਸੱਜਣੋ ਡੇਢ ਲੱਖ ਰੁਪਈਆ ਇਹਦੀ ਕੀਮਤ ਤੈਅ ਕੀਤੀ ਹੈ ਵੀਰ ਨੇ, ਤੇ ਬਾਕੀ ਤੁਹਾਡਾ ਆਇਆਂ ਦਾ ਮਾਨ ਤਾਣ ਜਿੰਨਾ ਹੋ ਸਕਿਆ ਓਨਾ ਕਰੂਗਾ ਭਰਾ। ਪਰ ਝੋਟੀ ਝੋਟੀ ਆ ਸੱਜਣੋ, ਆਮ ਦੀਆਂ ਮਈਆਂ ਦੀ ਅਗਲਾ ਡੇਢ ਮੰਗ ਕੇ ਉਹ ਕਰ ਦਿੰਦਾ ਗੱਲ, ਪਰ ਬਹੁਤ ਸ਼ਾਨਦਾਰ ਆ। ਕੋਲੇ ਆ ਕੇ ਵੇਖਿਓ, ਮੇਰੇ ਤੇ ਨਾ ਰਿਓ, ਤੁਸੀਂ ਪੈਸੇ ਖਰਚਣੇ ਆ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖ ਲਈ, ਜਿਉਂਦੇ।